ਮੈਂ ਸ਼ੇਰਾ ਨੀਟੂ ਭਾਈ।
ਹੁਣ ਇਲੈਕਸ਼ਨ ਲੜਨਾ ਹੈ ਜਾਂ ਨਹੀਂ?
ਇਲੈਕਸ਼ਨ ਲੜਾਂਗੇ ਜੀ, 27 ਚ ਫਿਰ ਆਵਾਂਗੇ, ਜਿੱਤਾਂਗੇ।
ਹਾਂ, ਮਗਰ ਉਦੋਂ ਵੀ ਤੁਹਾਨੂੰ ਹਾਰ ਦਾ ਸਾਹਮਣਾ ਨਾ ਕਰਨਾ ਪੈ ਜਾਵੇ।
ਕਰਾਂਗੇ, ਅਸੀਂ ਆਪਣੇ ਹੱਥਾਂ ਨਾਲ ਕਰਾਂਗੇ।
ਪਰ ਫਿਰ 99 ਵੋਟਾਂ ਕਿੱਦਾਂ ਰਹਿ ਗਈਆਂ ਜੀ? ਇੰਨੇ ਜਲਸੇ ਕਰਾਏ, ਇੰਨਾ ਖਰਚਾ ਕਰ ਦਿੱਤਾ ਜੀ, ਲੋਕਾਂ ਦਾ ਟੈਕਸ ਖਰਾਬ ਕੀਤਾ ਤੁਸੀਂ।
ਆਹ ਦੇਖੋ, ਆਹ ਸਾਰਾ।
ਨਹੀਂ, ਲੋਕਾਂ ਦਾ ਪੈਸਾ ਖਰਾਬ ਕੀਤਾ, ਜਲਸੇ ਕਰਾਏ ਇੰਨਾ, ਤਾਂ ਵੀ 99 ਵੋਟਾਂ।
ਭਾਜੀ, ਸਾਡੇ ਚਿੰਕੂ ਭਾਈ ਨੇ ਬਹੁਤ ਸਾਥ ਦਿੱਤਾ ਸਾਡਾ।
100 ਦਾ ਅੰਕੜਾ ਵੀ ਨਹੀਂ ਪਾਰ ਕੀਤਾ ਤੁਸੀਂ ਤੇ।
ਸਾਡੇ ਦੁੱਗਲ ਭਾਜੀ ਚਾਂਪਾ ਵਾਲੇ, ਉੱਥੋਂ ਬਹੁਤ ਸਾਥ ਦਿੱਤਾ।
ਪਰ ਕਹਿੰਦੇ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਐਕਟਿਵਾ ਵਾਪਸ ਦਿਓ ਸਾਡੀ।
ਦੇਣੀ ਪੈਣੀ ਹੈ ਜੀ।
ਇਲੈਕਸ਼ਨਾਂ ਦਾ ਕੀ ਕਹਿੰਦੇ ਦਿੱਤੀ ਤੁਹਾਨੂੰ?
ਦੇਖੋ, ਗੌਰਵ ਮੋਬਾਈਲਾਂ ਵਾਲੇ, ਕਬੀਰ ਨਗਰ Jalandhar, ਉੱਥੋਂ ਵੀ।
ਦੇ ਵਿੱਚ ਲਿਬੜਿਆ ਹੋਇਆ Neetu shattran wala ਇਸ ਵਾਰ ਫੇਰ ਕਾਫੀ ਵੋਟਾਂ ਤੋਂ ਹਾਰ ਚੁੱਕਿਆ, ਫਿਰ ਵੀ ਇਹਦੇ ਵੱਲੋਂ ਕਿਹਾ ਜਾ ਰਿਹਾ ਦੁਬਾਰਾ ਫੇਰ ਵੋਟਾਂ
ਵੋਟਿੰਗ ਸੈਂਟਰ ਦੇ ਬਿਲਕੁਲ ਮੋਹਿੰਦਰ ਹੋਏ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਜਿਹੜਾ Neetu shattran wala ਇਸ ਵੇਲੇ ਬਾਹਰ
ਲੜੀਆਂ ਜਾਣਗੀਆਂ। ਨੀਟੂ ਜਾ ਰਹੇ ਹੁਣ ਵਾਪਸ?
ਜੇ ਪੱਕੇ ਉਹਦੇ ਪਾਏ ਉਹਨਾਂ ਨੂੰ ਲੈ ਲੈਣ, ਮੈਨੂੰ ਕੋਈ ਦਿੱਕਤ
ਨਹੀਂ ਨਹੀਂ, ਪੱਕੇ ਹੀ ਆ ਤੇਰੇ।
ਪੱਕੇ ਹੀ ਆ।
ਮੰਤਰੀ ਵੀ ਨਾਲ ਆਇਆ ਸੀ, ਮੰਤਰੀ ਵੀ।
ਮੰਤਰੀ ਸਾਹਿਬ ਵੀ ਨਾਲ ਸੀਗੇ ਮੇਰੇ।
ਤੁਸੀਂ
ਬਿਲਕੁਲ ਜੀ, ਐਕਟਿਵਾ ਤੇ ਵਾਪਸ ਜਾ ਰਹੇ ਨੇ। ਇੱਕ ਵਾਰ ਹੱਥ ਲਾ ਲਓ ਨੀਟੂ ਜੀ। ਨੀਟੂ ਜੀ, ਵੈਸਟ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਕੰਮ ਕਰਾ ਕੇ ਮੈਨੂੰ ਦਿਖਾ ਦਿਓ ਬਸ ਇੱਕ ਵਾਰੀ, ਤੁਹਾਡਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਕਿ ਸੱਚੇ ਬੰਦੇ। ਬਹਿ ਜਾ ਯਾਰ, ਤੂੰ ਕੀ ਹੋ ਗਿਆ?
ਦੇਖ ਸਕਦੇ ਹੋ, ਗਨਮੈਨ ਪਿੱਛੇ ਬਿਠਾ ਲਿਆ ਨੀਟੂ ਨੇ ਆਪਣਾ।
ਨੀਟੂ, ਅੱਜ ਤਾਂ ਨਹੀਂ ਹੈ ਗਨਮੈਨ ਵਾਪਸੀ।
ਮਹੀਨਾ ਇੱਕ ਹੈਗਾ ਵਾ, ਇੱਕ ਮਹੀਨਾ ਹੈਗਾ।
ਭਾਈ ਕਰ ਲੈਣ ਦੋ ਇੱਕ ਮਿੰਟ ਭਾਈ।
ਕੀ ਹਾਲ ਕੀਤਾ ਤੁਸੀਂ?
ਉਹ ਅਸੀਂ ਜਿੰਨਾ ਭਾਈ, ਉਹ ਆਪ ਹਾਲ ਕਰਦਾ ਆਪਣੇ।
ਜਾਣ ਤੋਂ
ਜੇ ਅਸੀਂ ਕੀਤਾ ਤੁਸੀਂ ਸਹੀ ਕਰਦੇ ਹੋ।
ਚਲੋ ਕੋਈ ਨਹੀਂ, ਚੱਲ ਕਰੋ ਯਾਰ, ਗੱਲ ਕਰੋ ਤੁਸੀਂ।
ਕੋਈ ਨਾ, ਕੋਈ ਨਹੀਂ ਭਾਜੀ।
ਦੱਸੋ ਕੀ ਕਹਿਣਾ ਚਾਹੁੰਦੇ ਹੋ?
ਵੈਸਟ ਦੇ ਵੋਟਰਾਂ ਨੂੰ।
ਤੁਸੀਂ ਵੀ ਇਹ ਨੋਟ ਕਰ ਲਓ, ਕੰਮ ਕਰਾ ਕੇ ਦਿਖਾਉਣਾ, ਜੇ ਨਾ ਕੰਮ ਕਰਾ ਤੁਸੀਂ ਵੀਡੀਓ ਬਣਾ ਕੇ।
ਮਤਲਬ ਤੁਸੀਂ ਕਹਿੰਦੇ ਕਿ ਮੈਂ ਹੀ ਕੰਮ ਕਰਾ ਸਕਦਾ ਸੀ ਲੋਕਾਂ ਦੇ।
ਮੈਂ ਹੀ ਕੰਮ ਕਰਾ, ਦੁਨੀਆ ਤੇ ਹੋਰ ਕੋਈ ਬੰਦਾ ਨਹੀਂ ਹੈਗਾ।
ਲੋਕ ਹਿੱਤ ਕੰਮ ਤੁਸੀਂ ਕਰ ਸਕਦੇ।
ਸੱਚਾ ਬੰਦਾ ਮੈਂ ਵਾਂ, ਪਰ
ਨਹੀਂ, ਕਿੰਨਾ ਫੰਡ ਕਿੰਨਾ ਖਰਚ ਹੋ ਗਿਆ ਇਸ ਇਲੈਕਸ਼ਨ?
ਫੰਡ ਸਾਰਾ ਲੋਕਾਂ ਦਾ ਸੀਗਾ ਜੀ, ਲੋਕਾਂ ਦੇ ਪੈਸੇ, ਮੇਰੇ ਪੈਸੇ ਨਹੀਂ ਲੱਗੇ।
ਵਾਪਸ ਕਰ ਦਿਓ ਲੋਕਾਂ ਨੂੰ।
ਜੇ ਲੋਕੀ ਮੰਗੂਗੇ ਦੇ ਦੂੰਗਾ ਭਾਜੀ, ਅੱਜ ਕੱਲ੍ਹ।
ਹੁਣ ਮਹਿੰਦਰ ਭਗਤ ਜੀ ਕਾਫੀ ਵੋਟਾਂ ਤੋਂ ਅੱਗੇ ਜਾ ਰਹੇ ਹੋ।
ਗੌਰਵ ਟੈਲੀਕਾਮ।
ਕਿੰਨਾ ਅਪਮਾਨ ਕੀਤਾ ਲੋਕਾਂ ਦੇ ਪੈਸਿਆਂ ਦਾ ਕਿੰਨਾ ਅਪਮਾਨ ਕੀਤਾ ਲੋਕਾਂ ਨੇ।
ਦੁੱਗਲ ਭਾਜੀ ਸਾਡੇ ਚਾਂਪਾ ਵਾਲੇ, ਫਗਵਾੜਾ ਗੇਟ ਤੋਂ।
ਤੁਹਾਨੂੰ ਚਾਂਪਾ ਹੀ ਯਾਦ ਹੈ ਨੀਟੂ ਜੀ।
ਤੁਹਾਨੂੰ ਕਿੰਨੇ ਪਿਆਰ ਨਾਲ ਨੋਟਾਂ ਦੇ ਹਾਰ ਪਾਏ, ਤੁਸੀਂ ਚਿੱਕੜ 'ਚ ਵੜ ਕੇ ਪੈਸੇ ਲੈ ਕੇ।
ਭਾਜੀ ਫਿਰ ਕੀ ਹੈ, ਲੋਕਾਂ ਨੇ ਸਾਨੂੰ ਪਿਆਰ ਦਿੱਤਾ ਜੀ, ਜ਼ਿਆਦਾ ਦੇਸ਼ ਚਿੱਕੜ ਤੇ ਫਸਿਆ, ਅਸੀਂ ਪੈਸੇ ਨੂੰ ਕੀ ਕਰਨਾ ਹੈਗਾ?
ਤੁਹਾਨੂੰ ਪੈਸੇ ਡਾਲਰ ਪਾਏ।
ਅਸੀਂ ਪੈਸੇ ਨੂੰ ਕੀ ਕਰੀਏ? ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਲੋਕੀ ਖਾਣ ਤੋਂ ਮਜਬੂਰ ਹੋ ਗਏ, ਕਾਰੋਬਾਰ ਹੈ ਨਹੀਂ, ਬੇੜਾ ਗਰਕ ਹੋਇਆ ਪਿਆ ਸ਼ਹਿਰ ਦਾ, ਹਿੰਦੁਸਤਾਨ ਦਾ, ਮੁਲਕ ਦਾ। ਇਸ ਮੁਲਕ ਨੂੰ ਕੌਣ ਬਚਾਉਣ ਵਾਲਾ ਹੈਗਾ ਸੀਗਾ? ਡਾਕਟਰ ਭੀਮ ਰਾਓ ਬਾਬਾ ਸਾਹਿਬ ਜਾਂ ਸੀਗਾ ਸਿੱਧੂ ਮੂਸੇ ਵਾਲਾ, ਉਹਨੂੰ ਵੀ ਇਹਨਾਂ ਸਰਕਾਰਾਂ ਨੇ ਮਰਵਾਤਾ।
ਨਹੀਂ, ਹੁਣ ਆਮ
ਜੇ ਕਿਸੇ ਦਾ ਕੱਛਾ ਚੋਰੀ ਹੁੰਦਾ, ਉਹ ਜਾ ਕੇ ਮੇਰੇ ਤੇ ਕੰਪਲੇਂਟ ਕਰਦਾ, ਮੇਰਾ ਕੱਛਾ ਚੋਰੀ ਹੋ ਗਿਆ। ਜੇ ਕਿਸੇ ਦਾ ਰੁਮਾਲ ਚੋਰੀ ਹੁੰਦਾ, ਉਹ ਜਾ ਕੇ ਚੋਰੀ ਦਾ ਨਾਮ
ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸੀ ਮਹਿੰਦਰ ਭਗਤ, ਉਹ ਜਿੱਤਦੇ ਹੋਏ ਨਜ਼ਰ ਆ ਰਹੇ, ਉਹਨਾਂ ਨੂੰ ਵਧਾਈ ਦਿਓਗੇ?
ਤੇਰੇ ਹਾਰ ਚੋਰੀ ਕਰ ਲੈਣਾ, ਮੈਂ ਕੀ ਕਰਾਂ?
ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਕਾਫੀ ਵੋਟਾਂ ਤੋਂ ਅੱਗੇ ਜਾ ਰਹੇ ਨੇ, ਉਹਨਾਂ ਨੂੰ ਵਧਾਈ ਦਊਂਗੇ ਵੀ?
ਨਹੀਂ।
ਨਹੀਂ, ਉੱਦਾਂ ਹੀ ਜਾ ਰਹੇ ਜੀ ਅੱਗੇ?
ਜਾਊਂਗਾ ਜੀ।
ਬਿਲਕੁਲ ਜੀ, ਇਹ Neetu shattran wala ਜੋ ਆਪਣੇ ਲੜਕੇ ਮੰਤਰੀ ਦੇ ਨਾਲ ਵਾਪਸ ਆਏ। ਮੰਤਰੀ, ਪੀਤੀ ਨਹੀਂ ਜਾ ਰਹੀ ਰੈੱਡ ਬੁੱਲ?
ਤੁਹਾਨੂੰ ਕਿੰਨਾ ਕੁ
ਚੱਕ ਲਿਓ ਕੰਮ।
ਤੁਸੀਂ ਨਾ ਰਹੇ ਹੋ, ਫਿਰ ਵੀ ਕਿੰਨਾ ਕੁ ਪਿਆਰ ਮਿਲਦਾ?
ਦੇ ਆਧਾਰ ਤੇ ਬਹੁਤ ਵਧੀਆ ਇਨਸਾਨ।
ਪਰ ਲੋਕਾਂ ਨੇ ਇੰਨਾ ਪਿਆਰ ਜਲਸਿਆਂ 'ਚ ਦਿਖਾਇਆ, ਮੀਟਿੰਗਾਂ 'ਚ ਦਿਖਾਇਆ, ਅੱਜ ਕਿਉਂ ਨਹੀਂ ਦਿਖਾਇਆ?
ਅੱਜ ਥੋੜਾ ਜਿਹਾ ਨਾ ਛਕ ਛਕਾ ਕੇ ਨਹੀਂ ਆਇਆ।
ਅੱਛਾ ਜੀ, ਨਹੀਂ, ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਹੋਗੇ ਨਾਲ ਇਹਨਾਂ ਦੇ, ਤੁਸੀਂ ਇਹਨਾਂ ਦੀ ਡਿਊਟੀ ਕਰਦੇ ਰਹੇ ਹੋ।
ਹਾਂਜੀ।
ਪਰ ਦੇਖਿਆ ਤੁਸੀਂ ਲੋਕਾਂ ਦੇ ਜਲਸੇ ਹੁੰਦੇ ਰਹੇ, ਮੀਟਿੰਗਾਂ ਦੇ ਵਿੱਚ ਲੋਕ ਰਸ਼ ਪਾਉਂਦੇ ਸੀ, ਪਰ ਵੋਟਾਂ ਵੇਲੇ 99 ਵੋਟਾਂ ਟੋਟਲ।
ਨਹੀਂ ਜੀ, ਚੀਜ਼ ਵੇਖੀ ਇਹਨਾਂ ਦੀ ਇਹੋ ਜਿਹੇ Jalandhar ਦੇ ਵਿੱਚ ਪੂਰਾ
ਗ੍ਰਾਫ ਘੱਟ ਕਿੱਦਾਂ ਗਿਆ, ਸਮਝ ਨਹੀਂ।
ਘਟ ਗਿਆ ਗ੍ਰਾਫ। ਪੈਸੇ ਵੰਡੇ,
ਗ੍ਰਾਫ ਤੁਹਾਡਾ ਅੱਗੇ 2300, 2500, 3900।
ਸੂਟ ਵੰਡੇ, ਪੈਸੇ ਵੰਡੇ, ਮਠਿਆਈ ਵੰਡੀ, ਅਸੀਂ ਕੁਝ ਵੰਡਿਆ ਨਹੀਂ।
ਨਹੀਂ, ਉਹ ਕਹਿੰਦੇ ਕੁੜਤੇ ਪਜਾਮੇ ਵੰਡੇ, ਤੁਹਾਨੂੰ ਵੀ ਦਿੱਤਾ?
ਨਹੀਂ, ਮੈਂ ਨਹੀਂ, ਮੈਨੂੰ ਨਹੀਂ ਮਿਲੇ, ਪਰੇ ਹੋ ਜਾਓ ਬਾਹਰ।
ਬਿਲਕੁਲ ਜੀ, Neetu shattran wala ਜੋ ਉਹਦਾ ਅੰਕੜਾ ਪਾਰ ਨਹੀਂ ਕਰ ਸਕਿਆ ਅੱਜ।
2027 ਫੇਰ ਆਵਾਂਗੇ, 2027 ਚ ਫੇਰ ਆਵਾਂਗੇ। ਬਚ ਕੇ ਰਹੀ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ। ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਮਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ।
ਜਿਹੜੇ ਲੋਕ ਕਮੈਂਟ ਕਰਦੇ ਨੇ ਗੰਦ ਪਾਇਆ ਪਿਆ।
ਬਦਲੇ ਲੈਂਦਾ ਇਹਨੂੰ punjab ਕਹਿੰਦੇ ਆ। ਉਹ ਦਿੱਲੀ ਨੂੰ ਦੱਬ ਲੈਂਦੇ, ਇਹਨੂੰ ਜਨਾਬ ਕਹਿੰਦੇ ਆ। ਸੋ ਭਾਜੀ ਸਾਡੇ punjab ਨੂੰ ਬਚਾਉਣ ਲਈ, punjab ਦੀ ਜਵਾਨੀ ਬਚਾ ਰਹੇ ਆ, ਨਸ਼ਿਆਂ ਤੋਂ ਮੁਕਤ ਕਰਾ ਰਹੇ ਆ ਭਾਜੀ ਸਾਡੇ।
ਕੌਂਸਲਰ ਦੀਆਂ ਇਲੈਕਸ਼ਨਾਂ ਆ ਰਹੀਆਂ, ਕਿੱਦਾਂ ਦੇਖਦੇ ਹੋ?
ਸਿੱਧਾ 2027 ਦੇ ਜਿਹੜਾ ਜੰਪ ਮਾਰ
ਭਾਜੀ, ਆਪਾਂ ਕੌਂਸਲਰ ਦੇ ਵੀ ਲੜਾਂਗੇ, ਸਾਰੇ ਲੜਾਂਗੇ, ਇਲੈਕਸ਼ਨ ਕੋਈ ਨਹੀਂ ਛੱਡਾਂਗੇ ਆਪਾਂ।
ਸਾਰੇ ਵਾਰਡਾਂ ਤੇ ਖੜੇ ਕੀਤੇ।
ਸਾਰੇ ਵਾਰਡਾਂ ਤੇ ਖੜੇ
ਨੇ ਐਲਾਨ ਕਰ ਦਿੱਤਾ ਕੋਈ।
ਹਾਰਦੇ ਨਜ਼ਰ ਆ ਰਹੇ ਨੇ, 100 ਤੋਂ ਉੱਪਰ, 100 ਤੋਂ ਥੱਲੇ ਇਹਨਾਂ ਦਾ ਅੰਕੜਾ ਸੀਗਾ, 100 ਦਾ ਅੰਕੜਾ ਵੀ ਪਾਰ ਨਹੀਂ ਕਰ ਸਕਿਆ Neetu shattran wala.